ਲੈ ਬਾਈ। ਤੇ ਬਾਈ ਜੇ ਕਿਸੇ ਦਾ ਮਨ ਹੋਇਆ ਵੀ ਮੈਂ ਪੁਰਾਣੀ ਸ਼ੋਅ ਵਾਲਾ ਸਵਰਾਜ ਨਵਾਂ ਲੈਣਾ ਹੈ, ਠੀਕ ਹੈ, ਤਾਂ ਇੱਕ ਪੀਸ ਇਹਨਾਂ ਕੋਲ ਖੜਾ ਏ ਰੋਪੜ ਵਾਲਿਆਂ ਕੋਲ, ਇਹਨਾਂ ਕੋਲ ਆ ਕੇ। ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਵੀਡੀਓ ਦੇਖ ਕੇ ਬਾਈ ਸਮਝ ਗਏ ਹੋਵੋਗੇ ਆਪਾਂ ਕਿੱਥੇ ਆਏ ਹੋਏ ਆ, ਗਿੱਲ ਐਂਡ ਕਲੇਰ ਵਾਲਿਆਂ ਕੋਲ ਬਾਈ ਜੀ। ਠੀਕ ਹੈ ਜੀ। ਪਾਲ ਬਾਈ ਧੰਨਵਾਦ ਤੇਰਾ, ਬਰਫੀ ਅੱਜ ਆਈ ਬਾਈ ਗਜਰੇਲੇ ਦੀ। ਤੇ ਮਹਾਰਾਜ ਦੀ ਕਿਰਪਾ ਬਾਈ, ਰੋਜ਼ ਉਰੇ ਦੋ ਤਿੰਨ ਵਾਰ ਮੂੰਹ ਮਿੱਠਾ ਕਰੀਦਾ, ਕਦੇ ਸੋਨਾਲੀਕਾ ਵਾਲਿਆਂ ਵੱਲ, ਕਦੇ ਸਾਡੇ ਵੱਲ, ਇਹਨਾਂ ਵੱਲ ਤਾਂ ਚਲੋ ਬਾਈ ਸਾਰਾ ਦਿਨ ਹੀ ਚੱਲਦਾ ਰਹਿੰਦਾ ਕੰਮ। ਤੇ ਵਧੀਆ ਮਹਾਰਾਜ ਦੀ ਕਿਰਪਾ ਬਾਈ। ਠੀਕ ਹੈ ਜੀ, ਕੰਮ ਕਾਰ ਇਦਾਂ ਹੀ ਚੱਲੀ ਜਾਵੇ, ਲੈਣੇ ਵਾਲਾ ਦਾ ਵੀ ਵੇਚਣ ਵਾਲਿਆਂ ਦਾ ਵੀ। ਠੀਕ ਹੈ ਜੀ। ਤੇ ਟਰੈਕਟਰ ਦਾ ਅੱਜ ਸੌਦਾ ਕਰਿਆ ਸਾਡੇ ਸੱਬਾ ਬਾਈ ਜਿਹੜਾ ਇੱਧਰ ਬਲਾਚੌਰ ਗੜ੍ਹ ਸ਼ੰਕਰ ਏਰੀਆ ਬਾਈ ਕੋਲ ਟਰੈਕਟਰਾਂ ਦਾ। ਤੇ ਮੂੰਹ ਮਿੱਠਾ ਲੱਗਿਆ ਵੇ ਸਾਰੇ ਬੰਦੇ ਕਰਨ। ਤੇ ਆਪਾਂ ਅੱਗੇ ਵੀ ਦੱਸਦੇ ਹੁੰਦੇ ਜਿਹੜਾ ਬਾਈ ਸਵਰਾਜ ਟਰੈਕਟਰ ਸਾਡੇ ਇੱਧਰ ਬਲਾਚੌਰ ਗੜ੍ਹ ਸ਼ੰਕਰ ਇੱਧਰ ਨੂਰਪੁਰ ਏਰੀਆ ਦੇ ਵਿੱਚ ਬਹੁਤ ਪੱਕੇ, ਮਤਲਬ ਕਿ ਪੱਕਾ ਗਾਹਕ ਹੈ ਸਵਰਾਜ ਦਾ। ਤੇ ਲੋ ਜੀ ਡਿਲੀਵਰੀ ਲੱਗਿਆ ਦੇਣ, ਬਾਈ ਇਹਨਾਂ ਨੇ ਸਪੈਸ਼ਲ ਫੋਨ ਕਰਕੇ ਬੁਲਾਇਆ। ਕੋਲੇ ਖੜ ਵਿੱਚ
ਝੋਲਾ ਲਾ ਦੇ, ਅੱਧੀਆਂ ਲਿਖਣੀਆਂ।
ਲੈ ਜੀ ਬਾਈ, ਇਕੱਠ ਦੇਖੋ ਕਿੰਨਾ ਹੋ ਗਿਆ ਅੱਜ। ਮੁਬਾਰਕਾਂ ਜੀ ਬਹੁਤ ਬਹੁਤ ਟਰੈਕਟਰ ਦੀਆਂ। ਹੋਰ ਸੱਬੇ ਬਾਈ ਨਾਲ ਕਰਾਉਣੇ ਮਾੜੀ ਮੋਟੀ ਗੱਲਬਾਤ। ਆਜੋ ਬਾਈ, ਆਜੋ ਯਾਰ, ਆਜੋ, ਖੜ ਜਾਓ। ਹੋਰ ਸੱਬੇ ਬਾਈ ਮਾੜਾ ਉਰੇ ਨੂੰ ਆਜੋ।
ਆ ਜਾਓ।
ਹੋਰ ਸੱਬੇ ਬਾਈ ਕਿਆ ਹਾਲ ਹੈ ਜੀ?
ਬਾ ਵਧੀਆ ਵੀਰਾ ਜੀ, ਵਧੀਆ ਜੀ।
ਕਰਤੀਆਂ ਵਧਾਈਆਂ ਅੱਜ ਫੇਰ।
ਹਾਂਜੀ ਵੀਰੇ, ਕਰਤੀਆਂ
ਸੱਬਾ ਬਾਈ ਸਾਡਾ ਦੂਏ ਤੀਏ ਦਿਨ ਬਾਈ ਪਟਾਕਾ ਪਾ ਦਿੰਦਾ ਟਰੈਕਟਰ ਦਾ।
ਨਾ ਕਰਤੀਆਂ ਜੀ।
ਤੇ ਥੋੜੇ ਦਿਨ ਪਹਿਲਾਂ ਵੀ ਬਾਈ ਨੇ ਦਿੱਤਾ ਟਰੈਕਟਰ, ਉਹ ਵੀ ਆਪਣੇ ਬੰਦੇ ਜਾਣ ਕਰਦੇ। ਸੱਬੇ ਬਾਈ ਅੱਜ ਕਿੱਥੇ ਦਿੱਤਾ ਟਰੈਕਟਰ?
ਅੱਜ ਆਪਣੇ ਸੋਭੂ ਵਾਲਾ ਦਿੱਤਾ ਜੀ।
ਠੀਕ ਆ ਜੀ।
ਹਾਂਜੀ ਹਾਂ,
ਤੇ ਜਿਵੇਂ ਕਿ ਪਤਾ ਹੀ ਆ ਬਾਈ ਦਾ ਏਰੀਆ ਇੱਧਰ ਬਲਾਚੌਰ ਤੇ ਬਲਾਚੌਰ ਗੜ੍ਹ ਸ਼ੰਕਰ ਏਰੀਆ।
ਬਲਾਚੌਰ ਏਰੀਆ ਜੀ। ਹਾਂਜੀ,
ਤੇ ਬਾਈ ਉਹ ਏਰੀਆ ਗੜ੍ਹ ਹੈ ਸਵਰਾਜ ਦਾ।
ਗੜਾ ਜੀ
ਠੀਕ ਹੈ ਜੀ। ਤੇ ਮਤਲਬ ਕਿ ਪੱਕਾ ਹੀ ਜਿਹਨੇ ਲੈਣਾ ਸਵਰਾਜ ਫਿਰ ਆ ਕੇ ਹੋਰ ਏਜੰਸੀ 'ਚ ਨਹੀਂ ਆਉਂਦਾ, ਸਿੱਧਾ ਤੁਹਾਡੇ ਕੋਲੇ ਆਉਂਦਾ।
ਨਾ ਇਹ ਤਾਂ ਹੈ ਸਹੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਆ ਬਾਈ ਨੇ ਤਾਂ ਅੱਗੇ ਵੀ ਬਣਾਈ ਹੋਈ ਪਹਿਲਾਂ ਵੀਡੀਓ, ਬਾਈ ਦੀ ਵੀਡੀਓ ਕਾਫੀ ਮਸ਼ਹੂਰ ਹੋਈ ਤੀ।
ਹਾਂ ਸਹੀ ਗੱਲ ਹੈ।
ਇੱਕ ਵੀਰ ਹੋਰ ਤਾਂ ਨਾਲ ਉਹਦੀ ਤਾਂ ਜ਼ਿਆਦਾ ਹੀ ਮਸ਼ਹੂਰ ਹੋਈ ਤੀ।
ਇਹਦਾ ਭਾਜੀ ਟਰੈਕਟਰ ਹੀ ਬਹੁਤ ਵਧੀਆ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਮਨ ਨੂੰ ਲੱਗਿਆ ਹੋਇਆ ਜੀ।
ਸਾਡੇ ਏਰੀਏ ਜਿੰਨੇ ਟਰੈਕਟਰ ਹੈ ਸਵਰਾਜ।
ਬਾਕੀ ਆ ਸਰਪੰਚ ਸਾਹਿਬ ਦੱਸੂਗੇ ਤੁਹਾਨੂੰ।
ਇਹਨਾਂ ਨੇ ਹੁਣੇ ਲਿੱਤਾ ਨਵਾਂ, ਹਜੇ 10 ਹੁਣੇ ਹੋਇਆ, 20 ਦਿਨ ਹੋਏ ਆ।
ਹਾਂਜੀ, ਆਜੋ ਬਾਈ ਅੱਗੇ ਨੂੰ ਆਜੋ, ਆਜੋ ਆਜੋ। ਠੀਕ ਹੈ ਜੀ,
ਇਹਨਾਂ ਨੇ ਹੁਣੇ ਨਵਾਂ ਲਿੱਤਾ, ਸੋ ਇਹੀ ਲਿੱਤਾ 3 speed.
ਠੀਕ ਹੈ ਜੀ। ਤੇ ਠੀਕ ਹੈ ਜੀ,
ਅਸੀਂ ਤਾਂ ਪਹਿਲੀ ਵਾਰ ਤਾਂ ਸਵਰਾਜ ਰੱਖਿਆ ਜੀ, ਸਵਰਾਜ ਨੂੰ ਪਸੰਦ ਕਰਦੇ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਕਈ ਵਾਰ ਟਰੈਕਟਰ ਹੁੰਦਾ ਚਲੋ ਬੰਦੇ ਨੇ ਜਿਹੜਾ ਸ਼ੁਰੂ ਤੋਂ ਚਲਾਇਆ ਹੋਇਆ ਬੰਦੇ ਦਾ, ਉਹਦੇ ਨਾਲ ਹੀ ਦਿਲ ਜੁੜਿਆ ਵਾ ਹੁੰਦਾ।
ਹਾਂਜੀ, ਸਾਡਾ ਪਹਿਲਾਂ ਤੋਂ ਜੁੜਿਆ ਵਾ ਜੀ, ਇਹਨੂੰ ਹੀ ਪਸੰਦ ਕਰਦੇ ਹਾਂ।
ਠੀਕ ਹੈ ਜੀ। ਨਾ ਨਾ ਠੀਕ ਹੈ ਜੀ। ਨਾ ਮੈਂ ਦੇਖਦਾ ਜਦ ਵੀ ਆਉਣੇ ਇੱਧਰਲਾ ਏਰੀਆ ਨਹੀਂ ਪੱਕਾ ਬਾਈ ਟਰੈਕਟਰ ਸਵਰਾਜ ਹੀ ਜਾਂਦਾ।
ਸਵਰਾਜੇ ਸਵਰਾਜੇ ਸਭ
ਬਾਕੀ ਥੋੜੇ ਥੋੜੇ ਸਾਡੇ ਨਾਲ
ਹਾਂਜੀ
ਸਵਰਾਜੇ ਆ।
ਬੰਦੇ ਇਦਾਂ ਜੁੜ ਗਏ ਪਿਆਰ ਵਾਲੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸੱਬੇ ਦਾ ਹੈਗਾ ਨਾ ਜ਼ਿਆਦਾ, ਬਹੁਤ ਹੀ ਦਾ ਫਰਕ ਹੈ, ਡੀਲ ਦਾ ਬਹੁਤ ਫਰਕ ਹੈ ਸੱਬੇ ਦਾ ਨਾ।
ਹਾਂ ਨਾ ਬਿਲਕੁਲ ਬਿਲਕੁਲ ਬਾਈ, ਸੌਦਾ ਵੀ ਆਪਣੇ ਬੰਦੇ ਨਾਲ ਹੀ ਹੁੰਦਾ ਖੁੱਲ੍ਹ ਕੇ, ਦੂਏ ਬੰਦੇ ਨਾਲ।
ਹਾਂ, ਬਹੁਤ ਫਰਕ ਹੈ ਆਪਣੇ ਨਾਲੇ, ਡੀਲ ਦਾ ਬਹੁਤ ਫਰਕ ਹੈ ਸੱਬੇ ਦਾ ਨਾ, ਪਿਆਰ।
ਵੀਰਾਂ ਨਾਲ ਪਿਆਰ ਆਪਣਾ ਹੁਣ ਬਾਹਲਾ ਜ਼ਿਆਦਾ ਪੈ ਗਿਆ ਵੀਰੇ।
ਹਾਂ ਹਾਂਜੀ
ਏਜੰਸੀਆਂ ਸਾਡੇ 24 ਵੀ ਹੈਗੀਆਂ, ਪਰ ਸਾਡਾ ਇਹਨਾਂ ਨੂੰ ਪਿਆਰ ਹੈ।
ਠੀਕ ਹੈ ਜੀ।
ਤੇ ਆਪਣੇ ਬੰਦੇ ਨੂੰ ਮਾੜਾ ਮੋਟਾ ਬੰਦਾ ਜ਼ੋਰ ਪਾ ਕੇ ਦਬਾ ਵੀ ਲੈਂਦਾ, ਚਲੋ ਸੌਦਾ ਤਾਂ ਮਾੜਾ ਮੋਟਾ ਹਟ ਮਿਟ ਕੇ ਹੀ ਹੁੰਦਾ,
8 ਮਿੰਟ ਕੇ
ਕਰਦਾ ਇੱਜ਼ਤ ਮਾਣ ਕਰਦਾ ਸਾਡੀ ਭਾਜੀ।
ਸਹੁੰ ਖਾ ਕੇ ਦਾ ਸੌ।
ਇੱਜ਼ਤ ਮਾਣੇ ਆ ਜੀ, ਹੋਰ ਕੋਈ ਨਹੀਂ ਛੱਡਦੇ ਤਾਂ ਬਹੁਤ ਆਇਆ ਨਹੀਂ।
ਠੀਕ ਹੈ ਜੀ। ਨਾ ਨਾ ਬਿਲਕੁਲ ਬਾਈ, ਐਂ ਚਲੋ ਟਰੈਕਟਰ ਬਥੇਰੇ ਵੇਚਦੇ, ਇਹਨਾਂ ਨੂੰ ਮਾੜਾ ਮੋਟਾ 5-10 ਘੱਟ ਵਿਕ ਗਿਆ, ਕਿਆ ਫਰਕ ਆ। ਠੀਕ ਹੈ ਜੀ।
ਨਹੀਂ ਮੰਨ ਲੈਂਦੇ ਸਾਡੀ ਜੀ।
ਬਾਕੀ ਹੋਰ ਆ ਬਾਈ, ਇੱਕ ਗੱਲ ਦੇਖੀ, ਸੱਬੇ ਬਾਈ ਨੂੰ ਫੁੱਲ ਅਥਾਰਟੀ ਦਿੱਤੀ ਵੀ ਆ, ਜਿੰਨੇ ਦਾ ਦੇਤਾ ਵੀ ਐਂ ਨਹੀਂ ਹੈਗਾ ਕੋਈ ਘਾਟਾ ਵਾਧਾ, ਪੁਰਾਣਾ ਵੀ ਜਿੰਨੇ ਦਾ ਕੱਟ ਲਿਆ ਕੱਟ ਲਿਆ।
ਨਾ ਨਾ, ਇਹ
ਨਹੀਂ, ਆੜ ਵੀ ਜਾਂਦੇ
ਠੀਕ ਹੈ ਨੀ?
ਤਾਂ ਹੈ।
ਆ, ਆੜ ਵੀ ਜਾਂਦੇ।
ਹੈ ਅੜ ਜਾਂਦੇ ਆ ਜੀ।
ਹਾਂ
ਚੱਕਰ ਹੋਰ ਆ ਜੀ, ਇਹਨਾਂ ਦੇ ਵੀ ਹੱਥ ਬੰਨੇ ਹੋਏ ਆ, ਇਹ ਆਪਣੀ ਜਗ੍ਹਾ ਠੀਕ ਆ। ਠੀਕ ਹੈ ਜੀ। ਚਲੋ ਇੱਕ ਗੱਲ ਹੋਰ ਹੁੰਦੀ ਹੈ ਜੀ, ਗਾਹਕ ਨੂੰ ਹੁੰਦਾ ਵੀ ਮੈਨੂੰ ਘੱਟ ਮਿਲੇ, ਵੇਚਣੇ ਹੁੰਦਾ ਸਾਡੀ ਚੀਜ਼ ਵੱਧ ਵਿਕੇ, ਦੋਨਾਂ ਨੂੰ ਆਪਣਾ ਆਪਣਾ ਲਾਲਚ ਹੁੰਦਾ ਜੀ।
ਹਾਂਜੀ,
ਠੀਕ ਨਹੀਂ ਬਾਈ? ਹਾਂਜੀ ਹਾਂ, ਚਲੋ ਬਾਈ <laughs> ਠੀਕ ਆ।
ਹਰ ਹਫ਼ਤੇ ਇਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਜੀ, ਏਦਾਂ ਹੀ ਹੁੰਦਾ ਰਹੇ।
ਨਾ ਨਾ ਠੀਕ ਆ ਜੀ। ਤੇ
ਨਹੀਂ, ਇਹ ਭਰਾ ਨੇ ਯਾਰ ਬੜੀ ਹੈਲਪ ਕਰੀ ਹੈ ਵੈਸੇ, ਐਵੇਂ ਕਹੀਏ ਇਹਨੇ ਬਹੁਤ ਜ਼ਿਆਦਾ ਮਤਲਬ ਐਜ਼ ਏ ਕਹਿ ਲਓ ਸੇਲਜ਼ਮੈਨ ਤਾਂ ਨਹੀਂ ਕਹੂੰਗਾ ਮੈਂ, ਪਰ ਲੇਕਿਨ ਇਹਨਾਂ ਨੇ ਬਹੁਤ ਹੈਲਪ ਕਰੀ ਹੈ ਐਜ਼ ਏ ਪਰਸਨਲ ਇੱਕ ਚੀਜ਼
ਅੱਛਾ ਜੀ, ਠੀਕ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹ ਸਾਡਾ ਪਰਿਵਾਰਕ ਮੈਂਬਰ ਹੈ ਜੀ।
ਤੋਂ।
ਨਾ ਨਾ ਬਿਲਕੁਲ
ਮਤਲਬ ਇਹਨੂੰ ਤਾਂ ਆਪਾਂ ਜਿੱਥੇ ਮਰਜ਼ੀ ਢਾ ਲਈਏ ਹਨਾ, ਚਾਹੇ ਰੋਪੜ ਢਾ ਲਈਏ ਜਾਂ ਕਿੱਥੇ ਵੀ ਢਾ ਲਈਏ ਨਾ।
ਬਾਈ, ਇਹਦਾ ਨਾ ਮੰਨ ਕੇ ਚਲੋ ਵੀ ਬਹੁਤ ਬੰਦੇ ਆਪਣੇ ਨਾਲ ਵੀ ਇਦਾਂ ਦੇ ਜੁੜੇ ਜਿਹੜੇ ਟਰੈਕਟਰ ਲੈ ਕੇ ਗਏ ਆ, ਵਿਆਹ ਸ਼ਾਦੀਆਂ ਵਿੱਚ ਵੀ ਆਉਂਦੇ ਨੇ,
ਨਹੀਂ, ਬਹੁਤ ਵਧੀਆ।
ਨਹੀਂ, ਸਾਡਾ ਵੀ
ਅੱਜ ਵੀ ਆਪਾਂ ਵਿਆਹ ਦੇ ਵਿੱਚੋਂ ਹੀ ਆਏ ਆ।
ਪਰਿਵਾਰਕ ਮਾਹੌਲ ਹੋ ਜਾਂਦਾ। ਅੱਛਾ, ਤਾਂ ਹੀ ਕੱਪੜੇ ਕੁੱਪੜੇ ਵਧੀਆ ਪਾਏ ਵੇ ਅੱਜ।
ਅੱਜ ਵਿਆਹ ਤਾਂ ਸਾਰੇ ਉੱਥੇ ਹੀ ਕੱਟੇ।
ਉੱਥੋਂ ਆਏ ਉੱਠ ਕੇ ਜੀ।
ਸਾਡੇ
ਭਰਾਵਾ
ਅੱਛਾ ਜੀ।
ਕਦੇ ਇਹ ਬੰਦਾ ਕਦੇ,
ਵਧੀਆ ਕੱਪੜੇ ਕਿੱਥੋਂ ਪਾਏ, ਚੱਪਲਾਂ ਚ ਆਏ ਤਾਂ ਐਵੇਂ ਹੁਣ ਸਾਡਾ ਸਿਸਟਮ ਹੀ ਇਦਾਂ ਦਾ, ਹੁਣ ਕਿਆ ਕਰੀਏ।
ਨਾ ਨਾ ਸੱਬੇ ਨੇ ਪਾਏ ਹੋਏ ਆ, ਸੱਬੇ ਨੇ। ਨਾ ਨਾ ਠੀਕ ਹੈ, ਠੀਕ ਹੈ।
ਇਹ ਸਰਬਜੀਤ ਸਿੰਘ ਕਦੇ ਦਰਿਆ ਟੱਪਿਆ ਨਹੀਂ ਦਾ,
ਪਰ ਲੇਕਿਨ ਇਹਦੇ ਕੋਲ ਆਉਣ ਲਈ ਸਾਨੂੰ ਕੋਈ ਡਰੈਸ ਪਕਾਉਣ ਦੀ ਲੋੜ
ਅੱਛਾ ਜੀ,
ਅਸੀਂ ਨੂੰ ਦਰਿਆ ਟਪਾਤਾ।
ਨਹੀਂ ਪੈਂਦੀ।
ਠੀਕ ਆ। ਮੈਨੂੰ ਵੀ ਬਾਈ ਇੱਕ ਨਾ ਤੁਹਾਡੇ ਇੱਧਰ ਦੇ ਹੀ ਆ ਜੀ, ਬਲਾਚੌਰ ਦੇ ਗੁੱਜਰ ਭਰਾ ਨੇ, ਉਹ ਵੀਡੀਓ ਵਗੈਰਾ ਦੇਖਦੇ, ਮੈਨੂੰ ਉਹਨਾਂ ਨੇ ਵਿਆਹ ਨੂੰ ਸਪੈਸ਼ਲ ਬੁਲਾਇਆ, ਯਾਨੀ ਕਿ ਵੀ ਵਿਆਹ ਵੀ ਆਪਣੇ ਜੱਟਾਂ 'ਚ ਜਿੱਦੇ ਉਹਨਾਂ ਦਾ ਵਿਆਹ।
ਅਸੀਂ ਵੀ ਦੇਖਦੇ ਤੁਹਾਡੀ ਵੀਡੀਓ ਦੇਖਦੇ ਆ।
ਅੱਛਾ ਅੱਛਾ, ਠੀਕ ਹੈ ਜੀ।
ਸਹੀ ਆ।
ਤੇ ਚਲੋ ਬਾਈ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਫਿਰ ਤੋਂ ਮੁਬਾਰਕਾਂ ਟਰੈਕਟਰ ਦੀਆਂ ਜੀ, ਤੇ ਵਾਧਾ ਕਰੇ ਪ੍ਰਮਾਤਮਾ ਜੀ।
ਠੀਕ ਹੈ, thank
ਲਓ ਜੀ।
ਠੀਕ ਹੈ। ਇਹ 100 ਰੁਪਏ ਦੇ ਦੇ, 100 ਰੁਪਏ ਨਹੀਂ ਦੇ
ਦੇ ਤੋਂ
ਹੈ। ਆ ਲਓ ਜੀ ਦੋ ਹੀ ਚਾਬੀਆਂ।
ਮਿਸਤਰੀ ਕਿੰਨੇ ਮਿਲੇ ਦਾ ਇੱਧਰ ਦੱਸ, ਕਿੰਨੇ ਮਿਲੇ ਆ?
500 ਰੁਪਏ ਲਿੱਤਾ ਜੀ।
ਚਲੋ ਮਾਰੋ ਸੈਲਫੀ, ਤੇਲ ਪਵਾ ਲਿਓ,
ਪੂਰਾ ਨਹੀਂ ਹੈ, ਪੂਰੇ ਨਹੀਂ ਹੈ, ਕਿੰਨੇ
ਹੈਂ, ਪੂਰਾ ਨਹੀਂ ਹੈਗਾ।
ਤੇਲ ਪਵਾ ਲਿਓ।
ਚਾਹੀਦੇ ਆ?
ਅਸੀਂ 1100 ਮੰਗਦੇ ਤੇ 500 ਫੜਾਤਾ ਕੰਨਾਂ ਤੇ।
ਅੱਛਾ, ਉਹਦਾ ਮੇਰੀ ਗੱਲ ਸੁਣ ਲੈ, ਅਗਲੇ ਦੀ ਖੁਸ਼ੀ ਹੁੰਦੀ ਆ, ਚਾਹੇ ਅਗਲਾ 100 ਰੁਪਈਆ ਦੇਵੇ।
ਹਾਂ, ਖੁਸ਼ੀ।
ਖੁਸ਼ੀ ਦਾ 100 ਰੁਪਏ ਹੀ ਬਹੁਤ ਹੈ।
ਹਾਂ, 500 ਫਿਰ ਵੀ ਬਹੁਤ ਆ, 100-100 ਵੰਡ ਲਓ ਸਾਰੀ।
ਮੋਟਰਸਾਈਕਲ ਲੈ ਜਾਓ ਆਪਣਾ, ਇੱਥੇ ਹੀ ਛੱਡ ਦਿਓ।
ਤੇ ਲੈ ਬਾਈ ਚਲੋ ਅਗਲੇ ਦੀ ਖੁਸ਼ੀ ਹੁੰਦੀ ਆ, ਆਪਾਂ ਕਿਸੇ ਨੂੰ ਅਗਲੇ ਨੇ ਇੰਨੇ ਪੈਸੇ ਟਰੈਕਟਰ ਦੇ ਦਿੱਤੇ ਆ। ਠੀਕ ਆ ਜੀ। ਤੇ
ਹੋਰ ਤਾਂ ਹੀ ਨਾ ਜਾਣਾ।
ਇਹ ਚੱਲਿਆ ਜੀ 3 speed 'ਚ, 16 ਦੇ ਟਾਇਰਾਂ 'ਚ। ਠੀਕ ਹੈ ਜੀ, ਨਹੀਂ ਤਾਂ ਜ਼ਿਆਦਾਤਰ ਸੈਂਟਰ ਗੇਅਰ 'ਚ ਜਾਂਦਾ, ਪਰ ਅੱਜ 3 speed ਚੱਲਿਆ।
ਚੱਲ ਬਈ ਚੱਲ ਬਾਹਰ ਕਰ।
ਤੇ ਕਈ ਵੀਰਾਂ ਦਾ ਮੰਨਣਾ ਵੀ ਟਰੈਕਟਰ ਸਾਰੇ ਪੱਖ ਨੂੰ ਵਧੀਆ ਜੀ, ਕਿਉਂਕਿ ਇੱਧਰ ਕਮਰਸ਼ੀਅਲ ਕੰਮ ਵੀ ਕਾਫੀ ਆ ਤੇ ਸਾਰੇ ਪੱਖ ਨੂੰ ਵਧੀਆ ਕਾਮਯਾਬ ਆ ਟਰੈਕਟਰ।
ਮੁਕਾਇਆ ਕੰਮ?
ਲੋ ਜੀ,
ਹਾਂ, ਚਾਬੀ ਫੜਾਇਆ, ਚਾਬੀ ਫੜਾ ਦੇ।
16 ਨੇ MRF ਦੇ ਟਾਇਰਾਂ ਵਿੱਚ ਆ ਬਾਈ, ਇਹ ਵੀ ਤਕਰੀਬਨ ਸਾਰੇ ਟਾਇਰਾਂ 'ਚ ਆਉਂਦਾ ਟਰੈਕਟਰ। MRF ਹੋ ਗਿਆ ਜੀ, ਅਪੋਲੋ ਹੋ ਗਿਆ, ਗੁੱਡੀਅਰ, ਸਾਰੇ ਟਾਇਰ ਆਉਂਦੇ ਇਹ 'ਚ ਬਦਲ ਬਦਲ ਕੇ। ਲੋ ਜੀ ਬਾਈ,
ਤੂੰ ਚੱਲ ਸੈੱਟ ਕਰ।
ਝੰਡ ਮੁੜ ਕੇ ਨਹੀਂ ਆਣਾ, ਉਹ ਝੰਡ ਮੁੜ ਕੇ ਨਹੀਂ ਆਣਾ, ਝੰਡ ਮੁੜ ਕੇ ਨਹੀਂ ਆਣਾ।
ਕਰਤਾ ਜੀ ਸਵਰਾਜ ਅੱਜ ਅਲਵਿਦਾ 16 ਦੇ ਟਾਇਰ ਵਾਲਾ। ਤੇ ਮਿਸਤਰੀ ਬਾਈ ਸਾਡਾ ਥੋੜਾ ਜਿਹਾ ਅੱਜ ਨਾ ਖੁਸ਼ ਆ, ਕਿਉਂਕਿ ਅੱਗੇ ਇਹ ਅੜ ਕੇ ਲੰਨੇ ਸਗਨ 1100 ਰੁਪਈਆ, ਅੱਜ ਇਹਨਾਂ ਨੂੰ 500 ਮਿਲਿਆ।
ਹਾਂ, 100 ਦਾ ਤਾਂ ਵੰਡਤਾ ਸਾਰਿਆਂ ਨੂੰ, 200 ਵੀ ਅੱਜ ਦੋ ਟਰੈਕਟਰ ਵਿਕੇ ਸਾਡੇ।
ਚੱਲ ਕੋਈ ਨਾ, 100 100 ਦਾ ਆਏ ਜਾਣਾ ਤਾਂ ਵੀ। ਹਾਂ ਯਾਰ, ਉਦੋਂ ਤੁਹਾਡੇ ਕੋਲ 735 ਦੂਆ ਆ ਗਿਆ ਤਾਂ ਨਵੀਂ ਸ਼ੋਅ ਵਾਲਾ।
ਹਾਂ, ਉਹ ਚੋਹ ਵਾਲਾ ਤੇ ਲਿਆਂਦਾ, ਵਾਪਸ ਲਿਆਂਦਾ, ਉਹ ਦੇ ਤਾ ਉਹਨੂੰ, ਉਹ ਬੰਦਾ ਹਾਂ ਲੈ ਕੇ ਆਂਦਾ।
ਅੱਛਾ ਅੱਛਾ, ਉਹ ਮਤਲਬ ਕਿ ਦੁਬਾਰਾ ਦੇ ਕੇ ਤੁਸੀਂ ਆਹ ਲੈ ਕੇ ਆਏ ਆ। ਅੱਛਾ ਠੀਕ ਆ। ਨਹੀਂ ਹੁਣ ਮਤਲਬ ਕਿ ਆਹ ਸ਼ੋਅ 'ਚ ਟਰੈਕਟਰ ਆਊਗਾ ਕਿ ਨਹੀਂ?
ਨਹੀਂ, ਇਹ ਬੰਦ ਕਰ ਦਿਓ, ਇਹ ਨਹੀਂ ਹੋਣਾ।
ਇਹ ਨਹੀਂ ਆਉਣੇ।
ਹੁਣ ਜਿਹੜੀ ਆਮ ਸੋਆਂ ਚ ਆਉਂਦੀਆਂ ਸੀ, ਹੁਣ ਨਵੇਂ ਨਵੇਂ ਮਾਡਲ ਚ ਆਉਂਦੀਆਂ ਸੀ, ਹੁਣ ਬੰਦ ਕਰਤੀਆਂ ਸਾਰੀਆਂ।
ਠੀਕ ਆ ਜੀ। ਤੇ ਬਾਈ ਕਹਿੰਦਾ ਸਾਡਾ ਮਤਲਬ ਕਿ ਤੁਹਾਡੇ ਕੋਲ ਲਾਸਟ ਟਰੈਕਟਰ ਆ।
ਲਾਸਟ ਆਹੀ ਇੱਕ ਲਾਸਟ ਟਰੈਕਟਰ ਖੜਾ ਸਾਡੇ,
ਲੈ ਜੀ ਬਾਈ, ਬਾਈ ਨੇ ਐਲਾਨ ਕਰਤਾ ਵੀ ਸਾਡੇ ਕੋਲ ਆਹ ਲਾਸਟ ਟਰੈਕਟਰ ਆ 735, ਜਿਹਨੇ ਲੈ ਲਿਆ ਲੈ ਲਿਆ, ਉਹਦੇ ਬਾਅਦ ਚ ਟਰੈਕਟਰ ਦੂਆ ਨਵਾਂ ਆਉਣਾ।
ਇਹ ਵੀ ਵਿਕ ਜਾਣਾ।
ਠੀਕ ਆ ਜੀ। ਮਤਲਬ ਕਿ ਇਹ ਤੋਹਫਾ ਹੀ ਆ ਹੁਣ, ਜਿਹੜਾ ਲੈ ਗਿਆ ਲੈ ਗਿਆ।
ਹਾਂ, ਲੈ ਗਿਆ ਬਸ, ਇਹ ਵੀ ਵਿਕ ਜਾਣਾ, ਵੀ ਬੰਦਾ ਕੋਈ ਟਮਾਟਰ ਦੇ ਹੱਥ ਪੈਣ ਲੱਗਿਆ ਪਿਆ।
ਲੈ ਬਾਈ ਨਾ ਵਿਕ ਜਾਣਾ ਬਾਈ। ਠੀਕ ਆ ਠੀਕ ਆ। ਨਾ ਵਿਕ ਤਾਂ ਚਲੋ ਜਾਣਾ ਹੀ, ਟਰੈਕਟਰ ਥੋੜਾ ਖੜਨਾ ਨਹੀਂ ਹੈਗਾ। ਤੇ ਬਾਈ ਜੇ ਕਿਸੇ ਦਾ ਮਨ ਹੋਇਆ ਵੀ ਮੈਂ ਪੁਰਾਣੀ ਸ਼ੋਅ ਵਾਲਾ ਸਵਰਾਜ ਨਵਾਂ ਲੈਣਾ ਹੈ, ਠੀਕ ਆ, ਤਾਂ ਇੱਕ ਪੀਸ ਇਹਨਾਂ ਕੋਲ ਖੜਾ ਏ ਰੋਪੜ ਵਾਲਿਆਂ ਕੋਲ। ਇਹਨਾਂ ਕੋਲ ਆ ਕੇ ਦੇਖ ਕੇ ਟਰੈਕਟਰ ਜੋ ਦੇਖਣਾ ਤਾਂ ਕਿਹਾ ਨਵਾਂ ਟਰੈਕਟਰ ਹੈ, ਇਹਨਾਂ ਦਾ ਆ ਕੇ ਲੈ ਸਕਦਾ। ਇਹਦੇ ਬਾਅਦ ਚ ਇਹ ਵੀ ਨਵੀਂ ਸ਼ੋਅ ਦੇ ਵਿੱਚ ਹੀ ਆਉਣੇ ਆ। ਵੈਸੇ ਪਾਵਰ ਹੈ।
ਇਹ ਪਾਵਰ ਸਟੀਅਰਿੰਗ ਆ ਨਾ, ਪਾਵਰ ਆ ਨਾ, ਸਾਦਾ ਨਾ ਨਹੀਂ ਹੈਗਾ।
ਹਾਂ ਠੀਕ ਆ, ਠੀਕ ਆ ਬਾਈ। ਪਰ ਨਵੇਂ ਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਬਾਈ ਸੁਧਾਰ ਕਰੇ। ਅਸੀਂ ਪਰਸੋਂ ਚੌਥੇ ਵੀਡੀਓ ਵੀ ਪਾਈ ਤੀ ਮਿਸਤਰੀ, ਉਹਦੇ ਵਿੱਚ ਨਾ ਤੂੰ ਥੋੜੀ ਤੇਰੀ ਆਵਾਜ਼ ਨਹੀਂ ਸੁਣੀ, ਲੋਕਾਂ ਨੇ ਥੱਲੇ ਕੱਢੀਆਂ ਗਾਲਾਂ, ਕਹਿੰਦੇ ਯਾਰ ਮਿਸਤਰੀ ਵੀ ਯਾਰ ਵੀ ਬੋਲਦਾ ਹੀ ਨਹੀਂ ਹੈਗਾ।
ਆਵਾਜ਼ ਮੈਂ ਤਾਂ ਬੋਲੂਗਾ ਤਾਂ ਹੀ ਆ, ਜਾਂ ਪੈਣ ਜੋ ਹੋਵੇ। ਅੱਗੇ ਤਾਂ ਗੱਲ ਗੁਰੂ ਪੀ ਕੇ ਬੋਲੀ ਜਾਂਦਾ ਤਾਂ ਹੁਣ ਅੰਮ੍ਰਿਤ ਛਕ ਲਿਆ, ਹੁਣ ਬੋਲ ਨਹੀਂ ਹੁੰਦਾ।
ਠੀਕ ਆ ਬਾਈ, ਅਮਰ ਛਕ ਲਿਆ ਬਾਈ ਇਹ ਹੁਣ ਥੋੜਾ ਜਿਹਾ, ਇਹ ਹੁਣ ਇਹਨੇ ਦਾਰੂ ਦੂਰੂ ਪੀਣੀ ਛੱਡਤੀ।
ਹਾਂ, ਤੈਨੂੰ ਪਤਾ ਭੈਣ ਚੋ
ਠੀਕ ਆ, ਟਾਈਮ ਹੋ ਗਿਆ ਬਾਈ ਨਾ ਟਰੈਕਟਰ ਅੰਦਰ ਲਾਉਣ ਲੱਗਿਆ।
ਇਹਨਾਂ ਦਾ ਹੋਇਆ।
ਮਾਰੀ ਮਾੜੀ ਬੜਕ ਮਰਾ ਇਹਦੀ। ਲੈ ਬਾਈ। ਤੇ ਬਾਈ ਆ ਇਹਨਾਂ ਦਾ 744 ਆ ਸੈਂਟਰ ਗੇਅਰ ਵਾਲਾ। ਠੀਕ ਹੈ ਜੀ, ਇਹ ਵੀ ਟਰੈਕਟਰ 3 speed ਦੇ ਵਿੱਚ ਆਉਂਦਾ ਹੈ। ਤੇ ਬਾਕੀ ਚਲੋ ਆਪਾਂ ਵੀ ਚੱਲੀਏ ਬਾਈ। ਤੇ ਮੈਂ ਤਾਂ ਹੁਣ ਨੂੰ ਇਹ ਟਾਈਮ ਲੰਘ ਜਾਣਾ, ਮੈਨੂੰ ਫੋਨ ਕਰਕੇ ਰੋਕਿਆ, ਕਹਿੰਦੇ ਬਾਈ ਅੱਜ ਵੀਡੀਓ ਬਣਾਉਣੀ ਆ ਵੀ ਆਪਣੇ ਵੀਰਾਂ ਟਰੈਕਟਰ ਲੈ ਕੇ ਆਉਣਾ।